ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਕਿ P triple S B Senior Assistant ਦਾ ਜੋ ਫਾਰਮ ਫਿਲਅਪ ਕਰਨ ਲਈ ਦੁਬਾਰਾ ਸਾਈਟ ਨੂੰ ਰੀਓਪਨ ਕਰ ਦਿੱਤਾ ਗਿਆ ਹੈ। ਜੋ ਬੱਚੇ ਇਸ ਫਾਰਮ ਫਿਲਅਪ ਨੂੰ ਕਰਨ ਤੋਂ ਰਹਿ ਗਏ ਸੀ, ਉਹ ਆਪਣਾ ਦੁਬਾਰਾ ਫਾਰਮ ਫਿਲਅਪ ਕਰ ਸਕਦੇ ਹੋ। ਤਾਂ ਉਹਨਾਂ ਦਾ ਪੂਰਾ ਐਡਵਰਟਾਈਜ਼ਮੈਂਟ ਆਪਾਂ ਦੇਖਦੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ Postive Harry Punjab ਨੂੰ ਸਬਸਕ੍ਰਾਈਬ ਕਰ ਲਓ, ਨਾਲ ਵੀਡੀਓ ਨੂੰ ਲਾਈਕ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਾਂ ਉਹਨਾਂ ਦੇ ਰਿਕੁਆਇਰਮੈਂਟ ਗਰੁੱਪ ਬੀ ਜਾ ਕੇ ਉਹਨਾਂ ਦੇ ਐਡਵਰਟਾਈਜ਼ਮੈਂਟ ਵੇਖ ਲੈਂਦੇ ਹਾਂ। ਤੇ ਰੀਓਪਨਿੰਗ ਪੋਰਟਲ ਤੇ ਲਿਖਿਆ ਹੋਇਆ ਹੈ ਕਿ ਦੋਸਤੋ, ਜੋ ਫਾਰਮ ਫਿਲਅਪ ਕਰਨ ਦੀ ਪਹਿਲਾ ਮਿਤੀ ਸੀ ਦੋਸਤੋ, ਉਹ ਪਹਿਲਾਂ ਹੈਗੀ ਸੀ ਸਤਾਈ ਅੱਠ ਦੋ ਹਜ਼ਾਰ ਪੱਚੀ ਅਤੇ ਫੀਸ ਭਰਨ ਦੀ ਉਨੱਤੀ ਅੱਠ ਦੋ ਹਜ਼ਾਰ ਪੱਚੀ ਸੀ। ਤਾਂ ਉਹਨਾਂ ਨੇ ਜੋ ਪੰਜਾਬ ਵਿੱਚ ਹੜ੍ਹ ਆਏ ਸੀ, ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਦੁਬਾਰਾ ਫਾਰਮ ਫਿਲਅਪ ਕਰਨ ਲਈ ਉਹਨਾਂ ਨੇ ਛੱਬੀ ਨੌ ਦੋ ਹਜ਼ਾਰ ਪੱਚੀ ਤੱਕ ਤੁਸੀਂ ਫਾਰਮ ਫਿਲਅਪ ਕਰ ਸਕਦੇ ਹੋ। ਨਾਲ ਫੀਸ ਭਰਨ ਦੀ ਮਿਤੀ ਤੀਹ ਨੌ ਦੋ ਹਜ਼ਾਰ ਪੱਚੀ ਹੈ। ਜੇਕਰ ਤੁਹਾਡੀ ਵੀ ਬੀਏ ਪਾਸ ਹੈ, ਤੁਸੀਂ ਫਾਰਮ ਫਿਲਅਪ ਕਰਨ ਤੋਂ ਰਹਿ ਗਏ ਸੀ, ਤੁਸੀਂ ਇਸ ਨੂੰ ਫਾਰਮ ਫਿਲਅਪ ਕਰ ਸਕਦੇ ਹੋ। ਇੱਕ ਹੋਰ ਖੁਸ਼ਖਬਰੀ ਦੀ ਗੱਲ ਇਹ ਹੈ ਕਿ ਪੰਜਾਬ ਜੋ ਟੋਟਲ ਦੋ ਸੌ ਛਿਆਸੀ ਪੋਸਟਾਂ ਸੀ ਪੀ ਟ੍ਰਿਪਲ ਐਸ ਵਿੱਚ, ਉਸ ਨੂੰ ਵਧਾ ਕੇ ਦੋ ਸੌ ਛਿਆਨਵੇਂ ਕਰ ਦਿੱਤੀਆਂ ਗਈਆਂ ਹਨ, ਮਤਲਬ ਕਿ ਟੋਟਲ ਦਸ ਪੋਸਟਾਂ ਦਾ ਵਾਧਾ ਹੋ ਗਿਆ ਹੈ। ਇੱਕ ਹੋਰ ਦੋਸਤੋ, ਤੁਹਾਨੂੰ ਸਾਰਿਆਂ ਨੂੰ ਮੈਂ ਦੱਸ ਦਿਆਂ ਕਿ ਜਿਹਨਾਂ ਬੱਚਿਆਂ ਨੇ ਇੱਕ ਡਾਊਟ ਸੀ ਕਿ ਸਾਡੇ ਕੋਲ ਸਰਟੀਫਿਕੇਟ ਬੀਏ ਦਾ ਨਹੀਂ ਹੈ, ਸਾਡੇ ਕੋਲ ਸਿਰਫ ਰਿਜ਼ਲਟ ਹੈ। ਦੋਸਤੋ, ਤੁਸੀਂ ਆਪਣਾ ਫਾਰਮ ਫਿਲਅਪ ਕਰਾ ਕੇ ਤੁਸੀਂ ਆਪਣੇ ਰਿਜ਼ਲਟ ਨੂੰ ਹੀ ਅਪਲੋਡ ਕਰਕੇ ਤੁਹਾਡਾ ਐਡਮਿਟ ਕਾਰਡ ਆ ਜਾਏਗਾ, ਤੁਹਾਨੂੰ ਕੋਈ ਦਿੱਕਤ ਨਹੀਂ। ਜਦੋਂ ਤੁਹਾਡਾ ਨਾਮ ਸਿਲੈਕਸ਼ਨ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਤੁਹਾਨੂੰ ਤੁਸੀਂ ਆਪਣੀ ਡਿਗਰੀ ਦਾ ਸਰਟੀਫਿਕੇਟ ਉਦੋਂ ਤਾਂ ਤੁਹਾਡੇ ਤੱਕ ਪਹੁੰਚ ਜਾਵੇਗਾ। ਤਾਂ ਤੁਸੀਂ ਆਪਣਾ ਰਿਜ਼ਲਟ ਵੀ ਅਪਲੋਡ ਕਰਕੇ ਫਾਰਮ ਫਿਲਅਪ ਕਰ ਸਕਦੇ ਹੋ। ਜੇ ਤੁਹਾਡੇ ਕੋਲ ਡਿਗਰੀ ਦਾ ਸਰਟੀਫਿਕੇਟ ਜੇ ਕੋਈ ਨਹੀਂ ਹੈ ਤਾਂ ਕੋਈ ਦਿੱਕਤ ਨਹੀਂ, ਤੁਸੀਂ ਆਪਣਾ ਫਾਰਮ ਫਿਲਅਪ ਕਰ ਸਕਦੇ ਹੋ। ਜੇਕਰ ਕਿਸੇ ਬੱਚੇ ਦਾ ਵੀ ਕੋਈ ਵੀ ਡਾਊਟ ਹੈ ਤਾਂ ਸਾਡੇ ਕਮੈਂਟ ਸੈਸ਼ਨ 'ਚ ਪੁੱਛ ਸਕਦਾ ਹੈ। ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ। ਨਾਲ ਹੀ ਪੀ ਟ੍ਰਿਪਲ ਐਸ ਬੀ ਦੇ ਓਰੀਜਨਲ ਸਾਈਟ ਤੇ ਚੈੱਕ ਕਰ ਸਕਦੇ ਹੋ ਤੁਸੀਂ ਓਰੀਜਨਲ ਐਡਵਰਟਾਈਜ਼ਮੈਂਟ। ਦੁਬਾਰਾ ਫਿਰ ਦੱਸ ਦਿਆਂ ਕਿ ਦੋ ਸੌ ਛਿਆਸੀ ਤੋਂ ਦੋ ਸੌ ਛਿਆਨਵੇਂ ਪੋਸਟਾਂ ਕਰ ਦਿੱਤੀਆਂ ਗਈਆਂ ਹਨ ਅਤੇ ਇਸ ਦੀ ਲਾਸਟ ਮਿਤੀ ਫਾਰਮ ਫਿਲਅਪ ਕਰਨ ਦੀ ਛੱਬੀ ਨੌ ਦੋ ਹਜ਼ਾਰ ਪੱਚੀ ਹੈ ਤੇ ਫੀਸ ਭਰਨ ਦੀ ਆਖਰੀ ਮਿਤੀ ਹੈ ਤੀਹ ਨੌ ਦੋ ਹਜ਼ਾਰ ਪੱਚੀ। ਤਾਂ ਦੋਸਤੋ, ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਜੇਕਰ ਕੋਈ ਵੀ ਅਪਡੇਟ ਆਉਂਦੀ ਹੈ ਤਾਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਔਨ ਕਰ ਲੈਣ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।